ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ samanahulchalnews। ਪਿਛਲੇ ਕੁਝ ਦਿਨਾਂ ਤੋਂ ਅੱਜ ਚੌਥੇ ਪੜਾਅ ਦੇ ਵਿੱਚ ਬਹਾਵਲਪੁਰ ਮਹਾਸੰਘ ਤੇ ਪੰਚਾਇਤ ਦੇ ਕੌਮੀ ਪ੍ਰਧਾਨ ਗਿਆਨਚੰਦ ਕਟਾਰੀਆ ਜੀ ਦੀ ਅਗਵਾਈ ਦੇ ਵਿੱਚ ਰਾਜਕੁਮਾਰ ਸਚਦੇਵਾ ਜੀ ਵੱਲੋਂ ਸ਼ਹਿਰ ਸ਼ਹਿਰ ਟੂ ਔਰ ਤਕਰੀਬਨ ਸ਼ਹਿਰ ਦੇ ਕੋਈ ਇੱਕ ਦੋ ਹੀ ਸਕੂਲ ਬਚੇ ਨੇ, ਤਕਰੀਬਨ ਸਾਰੇ ਸਕੂਲ ਹੋ ਚੁੱਕੇ ਨੇ ਜਿੱਥੇ ਪੌਦਾ ਰੋਪਣ ਕੀਤਾ ਜਾ ਰਿਹਾ। ਤੇ ਅੱਜ ਅਸੀਂ ਖੜੇ ਹਾਂ ਐਸ ਆਰ ਐਸ ਵਿਦਿਆਪੀਠ ਸਕੂਲ ਵਿਖੇ, ਜੋ ਕਿਸੇ ਨਾਮ ਦੇ ਮੁਹਤਾਜ ਨਹੀਂ, ਬਹੁਤ ਹੀ ਉੱਚ ਸਿੱਖਿਆ ਪ੍ਰਦਾਨ ਹੋ ਰਹੀ ਹੈ ਬੱਚਿਆਂ ਨੂੰ ਤੇ ਬੱਚਿਆਂ ਦਾ ਭਵਿੱਖ ਵੀ ਸਵਰ ਰਿਹਾ ਹੈ। ਤੇ ਇੱਥੋਂ ਦੇ ਪੜ੍ਹੇ ਹੋਏ ਬੱਚੇ ਕਿਤੇ ਨਾ ਕਿਤੇ ਅੱਜ ਅ, ਚੰਗੀਆਂ ਥਾਵਾਂ ਤੇ ਸਿਲੈਕਟ ਹੋਏ ਬੈਠੇ ਹਨ। ਤੇ ਅੱਜ ਸਾਡੇ ਨਾਲ ਚੇਅਰਮੈਨ ਸਾਹਿਬ ਨੇ ਅਮਿਤ ਸਿੰਗਲਾ ਜੀ ਤੇ ਗਵਰਨਰ ਨੇ ਤਿੰਨ ਸਟੇਟਾਂ ਦੇ, ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ, ਉਹਨਾਂ ਨਾਲ ਭਰਾ ਜੀ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਅੱਜ ਅ, ਬਹਾਵਲਪੁਰ ਮਹਾਸੰਘ ਦੇ ਪੰਚਾਇਤ ਦੀ ਟੀਮ ਤੁਹਾਡੇ ਸਕੂਲ 'ਚ ਪਹੁੰਚੀ ਹੈ। ਤੁਸੀਂ ਬਹੁਤ ਵਧੀਆ ਕੋਆਪਰੇਟ ਕੀਤਾ ਹੈ ਟੀਮ ਨੂੰ ਕਿ ਵੀ ਤੁਸੀਂ ਸਾਡੇ ਸਕੂਲ 'ਚ ਵੀ ਆਓ, ਰੁੱਖ ਲਗਾਓ ਤੇ ਬੱਚੇ ਦੀ ਵਾਂਗ ਇਹਨਾਂ ਦੀ ਕੇਅਰ ਕੀਤੀ ਜਾਏਗੀ। ਕੋਈ ਸੰਦੇਸ਼ ਜਾਂ?
ਅੱਜ ਬਹਾਵਲਪੁਰ ਮਹਾਸੰਘ ਦੇ ਸਾਡੇ ਪ੍ਰਧਾਨ, ਜੋ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਗਿਆਨਚੰਦ ਜੀ ਕਟਾਰੀਆ, ਮੇਰੇ ਵੱਡੇ ਬ੍ਰਦਰ ਨੇ, ਉਹਨਾਂ ਦਾ ਹੀ ਇਹ ਸਕੂਲ ਹੈ। ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹੂੰਗਾ, ਇਹ ਮੇਰਾ ਇਕੱਲਾ ਆਪਣਾ ਸਕੂਲ ਨਹੀਂ, ਆਪਣੇ ਸਾਰੇ ਸਮਾਜ ਦਾ ਹੀ ਸਕੂਲ ਹੈ। ਬਹਾਵਲਪੁਰ ਮਹਾਸੰਘ ਦੇ ਸਾਰੇ ਸਦੱਸਿਆ, ਵਿਸ਼ੇਸ਼ ਤੌਰ 'ਤੇ ਮੇਰੇ ਬਚਪਨ ਦੇ ਸਾਥੀ ਜੋ ਪੰਜਾਬ ਸਟੇਟ ਦੇ ਪ੍ਰਧਾਨ ਨੇ ਸ਼੍ਰੀ ਰਾਜਕੁਮਾਰ ਜੀ ਸਚਦੇਵਾ, ਮੰਤਰੀ ਵੀਰ ਜੀ ਗੋਗਿਆ ਜੀ, ਰਜਿੰਦਰ ਸਾਹਿਬ ਆਪਣਾ ਸਚਦੇਵਾ ਜੀ ਇੱਥੇ ਆਏ ਨੇ। ਮੈਂ ਆਪਣੇ ਵੱਲੋਂ, ਆਪਣੇ ਸਾਰੀ ਮੈਨੇਜਮੈਂਟ ਵੱਲੋਂ, ਸਟਾਫ ਵੱਲੋਂ ਤੇ ਬੱਚਿਆਂ ਵੱਲੋਂ ਬਹਾਵਲਪੁਰ ਮਹਾਸੰਘ ਦੀ ਸਾਰੀ ਪੰਚਾਇਤ ਦਾ ਸਵਾਗਤ ਕਰਦਾ। ਬੜਾ ਚੰਗਾ ਕੰਮ ਬਹਾਵਲਪੁਰ ਮਹਾਸੰਘ ਵੱਲੋਂ ਕੀਤਾ ਜਾ ਰਿਹਾ ਹੈ। ਹਰਿਆਲੀ ਨੂੰ ਪ੍ਰਫੁੱਲਿਤ ਕਰਨਾ, ਪੌਦੇ ਲਗਾਉਣਾ, ਇਹ ਤੋਂ ਵੱਡਾ ਕੰਮ ਕੀ ਹੋ ਸਕਦਾ ਹੈ? ਇਹਦੇ ਨਾਲ ਵਾਤਾਵਰਣ ਸ਼ੁੱਧ ਹੁੰਦਾ ਹੈ, ਆਕਸੀਜਨ ਦੀ ਜਿਹੜੀ ਹੈ ਭਰਮਾਰ ਵੱਧਦੀ ਹੈ, ਬਿਮਾਰੀਆਂ ਦੂਰ ਹੁੰਦੀਆਂ ਨੇ। ਚੰਗੀ ਹੈਲਥ ਵਾਸਤੇ, ਚੰਗੀ ਸਿਹਤ ਵਾਸਤੇ ਜੋ ਇਹ ਐਫਰਟਸ ਬਹਾਵਲਪੁਰ ਮਹਾਸੰਘ ਵਾਸਤੇ ਕੀਤੇ ਜਾ ਰਹੇ ਨੇ, ਤਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਅਤੇ ਮੈਂ ਤਾਂ ਇਹਨਾਂ ਦੀ ਸੇਵਾ 'ਚ ਹਾਜ਼ਰ ਹਾਂ ਹਮੇਸ਼ਾ ਹੀ। ਮੈਨੂੰ ਇਹ ਲੱਗਦਾ ਹੈ ਵੀ ਬਹਾਵਲਪੁਰ ਮਹਾਸੰਘ ਜਿਹੜਾ ਇਹ ਹੈ, ਇਹਦੇ ਸਾਰੇ ਸਦੱਸਿਆ ਹੈਗੇ, ਈਵਨ ਸਾਰੀ ਬਹਾਵਲਪੁਰ ਮਹਾਸੰਘ ਦੀ ਜਿਹੜੀ ਵੀ ਕਮਿਊਨਿਟੀ ਹੈਗੀ ਹੈ, ਉਹ ਮੇਰੇ ਨਾਲ ਦਿਲ ਨਾਲ ਵੀ ਅਤੇ ਸਾਥ ਨਾਲ ਵੀ ਬਹੁਤ ਇੱਕ ਲੰਬੇ ਟਾਈਮ ਤੋਂ ਮੇਰੇ ਨਾਲ ਜੁੜੇ ਹੋਏ ਨੇ। ਹਮੇਸ਼ਾ ਹੀ ਇਹਨਾਂ ਦਾ ਆਸ਼ੀਰਵਾਦ ਸਾਥ ਮੈਨੂੰ ਮਿਲਿਆ, ਤਾਂ ਮੈਂ ਇੱਥੇ ਆਉਣ 'ਤੇ ਇੱਕ ਵਾਰੀ ਫਿਰ ਸਾਰੀ ਪੰਚਾਇਤ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਧੰਨਵਾਦ। ਹਾਂਜੀ, ਅੱਜ ਆਪਣੀ ਟੀਮ ਇੱਥੇ ਐਸ ਆਰ ਐਸ ਸਕੂਲ ਵਿਦਿਆਪੀਠ ਵਿਖੇ ਪਹੁੰਚੀ ਹੈ ਤੇ ਇੱਥੇ ਸਰ ਨੇ ਆਪਾਂ ਨੂੰ ਬਹੁਤ ਵਧੀਆ ਕੋਆਪਰੇਟ ਕੀਤਾ ਤੇ ਅੱਗੇ ਕੋਈ ਸੰਦੇਸ਼?
ਅੱਜ ਅਸੀਂ ਭਾਰਤੀਆ ਬਹਾਵਲਪੁਰ ਮਹਾਸੰਘ, ਸਾਡੇ ਹਿੰਦੁਸਤਾਨ ਦੇ ਪ੍ਰੈਜ਼ੀਡੈਂਟ ਗਿਆਨਚੰਦ ਕਟਾਰੀਆ ਜੀ, ਜੋ ਕਿ ਪਿਛਲੇ ਹਫਤੇ 'ਚ ਪੰਜ ਹਜ਼ਾਰ ਪੇੜ ਹਿੰਦੁਸਤਾਨ 'ਚ ਲਾਉਣ ਦਾ ਜੋ ਉਹਨਾਂ ਨੇ ਮਤਾ ਪਾਸ ਕੀਤਾ ਹੈ, ਉਸ ਨੂੰ ਦੇਖਦੇ ਹੋਏ ਪੰਜਾਬ ਆਗੂ ਹੋਣ ਦੇ ਨਾਤੇ ਜੋ ਮੇਰੀ ਪੰਜ ਸੌ ਬੂਟਾ ਡਿਊਟੀ ਲਾਈ ਹੈ, ਅਸੀਂ ਅਲੱਗ-ਅਲੱਗ ਸਕੂਲਾਂ 'ਚ, ਸਮਾਣੇ 'ਚ, ਨਾਭੇ 'ਚ, ਪਾਤੜਾਂ, ਭਵਾਨੀਗੜ੍ਹ। ਅੱਜ ਅਸੀਂ ਜਿਹੜਾ ਐਸ ਆਰ ਐਸ ਸਕੂਲ ਦੇ ਚੇਅਰਮੈਨ ਅਮਿਤ ਸਿੰਗਲਾ ਜੀ, ਇਹਨਾਂ ਦੀ ਅਗਵਾਈ 'ਚ ਇੱਥੇ ਸਕੂਲ 'ਚ ਪਹੁੰਚੇ ਹਾਂ। ਸਾਡਾ ਬਹੁਤ ਵਧੀਆ ਸਵਾਗਤ ਵੀ ਕੀਤਾ, ਪਿਆਰ ਵੀ ਦਿੱਤਾ ਤੇ ਇੱਥੇ ਦਾ ਵਾਤਾਵਰਨ, ਇੱਥੇ ਸਕੂਲ ਦਾ ਸਾਫ ਸਫਾਈ ਸਿਸਟਮ ਦੇਖ ਕੇ, ਇੱਕ ਖੁੱਲ੍ਹਾ ਡੁੱਲਾ ਸਕੂਲ ਹੈ, ਬੱਚੇ ਐਂ ਬੈਠੇ ਨੇ ਪੂਰੇ ਕੰਫਰਟੇਬਲ ਔਰ ਵਧੀਆ ਏਅਰ ਕੰਡੀਸ਼ਨ ਦੇ ਵਿੱਚ, ਮਨ ਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ। ਸਾਡੀ ਸੋਚ ਹੈ, ਸਾਡੇ ਕਟਾਰੀਆ ਸਾਹਿਬ ਦੀ ਸੋਚ ਹੈ ਵੀ ਪੌਦੇ ਉੱਥੇ ਲਾਣਾ ਅਸੀਂ ਟਾਈਮ ਨਹੀਂ ਦੇਖ ਰਹੇ, ਸਵੇਰ ਦੇ ਨਿਕਲਦੇ ਹਾਂ, ਸ਼ਾਮ ਹੋ ਜਾਂਦੀ ਹੈ, ਜਿੱਥੇ ਪੌਦੇ ਚੱਲਣ ਦੀ ਆਸ ਹੈ ਅਸੀਂ ਇੱਥੇ ਆਏ ਹਾਂ। ਜੋ ਇਹਨਾਂ ਦਾ ਪੌਦੇ ਚਲਾਉਣ ਦਾ ਸਿਸਟਮ, ਬੱਚਿਆਂ ਦਾ ਪੜ੍ਹਾਉਣ ਦਾ ਸਿਸਟਮ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਸਮਾਜ ਵੱਲੋਂ ਔਰ ਸਾਡੇ ਰਾਸ਼ਟਰੀ ਪ੍ਰਧਾਨ ਗਿਆਨਚੰਦ ਕਟਾਰੀਆ, ਜੋ ਕਿ ਅਮਿਤ ਸਿੰਘ ਜੀ ਦੇ ਵੱਡੇ ਬ੍ਰਦਰ ਵੀ ਨੇ ਔਰ ਬਹੁਤ ਲੰਬੇ ਸਮੇਂ ਤੋਂ ਇਹਨਾਂ ਦਾ ਸਾਥ ਚੱਲਦਾ, ਪਰਮਾਤਮਾ ਇਸ ਤਰ੍ਹਾਂ ਇਹਨਾਂ ਦਾ ਸਾਥ ਵੀ ਚੱਲਦਾ ਰਹੇ ਤੇ ਸਕੂਲ ਵੀ ਤਰੱਕੀਆਂ ਬਖਸ਼ੇ ਤੇ ਸਾਡੇ ਭਰਾ ਨੂੰ ਵੀ ਇਸ ਤਰ੍ਹਾਂ ਤਰੱਕੀਆਂ ਬਖਸ਼ਦੇ ਰਹਿਣ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਬਹੁਤ ਧੰਨਵਾਦ।
ਚਲੋ ਆਜੋ, ਆਜੋ, ਆਜੋ ਸਰ।